ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਸਤਰੀ mehte ਵਾਲੇ ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। Farmtrac 60 2009 model. Problem ਕੀ ਹੈ? ਪ੍ਰੋਬਲਮ ਸੀਗੀ ਇੱਕ ਤਾਂ ਕਲੱਚ ਦੀ ਪ੍ਰੋਬਲਮ ਸੀ, ਇਹਦਾ ਹੋ ਗਿਆ ਮਸਲਾ ਹੱਲ। ਨਿੱਕੇ ਮੋਟੇ ਕੰਮ ਹੋਰ ਹੈ, ਬੰਦਾ ਸ਼ੌਂਕੀ ਵੀ ਬਹੁਤ ਆ, ਬੰਦਾ ਵੀ ਤੁਹਾਨੂੰ ਮਿਲਾਵਾਂਗੇ। ਆਹ ਬੰਦੇ ਦਾ ਟਰੈਕਟਰ ਇਹ, ਤੇ ਆਹ ਬੰਪਰ ਵੀ ਪਹਿਲਾਂ ਕਿਸੇ ਹੋਰ ਬੰਦੇ ਦਾ ਬਣਿਆ ਹੋਇਆ ਸੀ ਤੇ ਆਪਾਂ ਇਹਨੂੰ ਹਾਂ ਮੋਡੀਫਾਈ ਕੀਤਾ ਸੀਗਾ, ਚੱਕ ਕੇ ਇਹਨੂੰ ਮੂਹਰੋਂ ਉੱਚਾ ਕੀਤਾ ਸੀ, ਉਹਨਾਂ ਨੇ ਲੰਮਾ ਜਿਹਾ ਵੱਧ ਬਣਾਤਾ ਸੀ ਬੰਪਰ ਐਂ।
ਮੋਡੀਫਾਈ
ਤੇ ਹੁਣ ਕੀ ਪ੍ਰੋਬਲਮ ਆ? ਗਰਮ ਹੋਣ ਦੀ ਪ੍ਰੋਬਲਮ ਆ, ਬਹੁਤ ਜ਼ਿਆਦਾ ਟਰੈਕਟਰਾਂ ਦੀ ਗਰਮ ਹੋਣ ਦੀ ਪ੍ਰੋਬਲਮ ਆ, ਖਾਸ ਕਰਕੇ ਜਿਹੜੇ 8-9 ਮਾਡਲ ਆ।
ਹਾਂ ਲਈ ਤੁਸੀਂ
ਹੋਰ ਵੀ ਬਾਈ ਫੋਨ ਕਰਦੇ ਆ, ਬਾਈ ਸਾਡਾ ਟਰੈਕਟਰ ਗਰਮ ਹੁੰਦਾ। ਜਦੋਂ ਮਾਡਲ ਪੁੱਛੀਦਾ 99% 2009 ਮਾਡਲ ਹੀ ਹੁੰਦਾ ਉਹ। ਤੇ ਇਹਨਾਂ ਦੇ ਬਈ ਆਹ ਪੱਖਾ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਜਮਾਂ ਹੀ ਨਿੱਕਾ ਜਿਹਾ ਪੱਖਾ ਲਾਇਆ ਪਤੰਦਰਾਂ ਨੇ, ਲੈ ਜਮਾਂ ਹੀ ਐਡਜਸਟ ਫੈਨ ਜਿੱਡਾ।
ਉਹ ਐਡਜਸਟ ਫੈਨ ਵੀ ਵਾਹਵਾ ਹੈ।
ਹਾਂ, ਉਹ ਐਡਜਸਟ ਫੈਨ ਲੱਗਿਆ ਹੋਇਆ, ਕਹਿੰਦੇ ਉਹ ਵੀ ਵਾਹਵਾ ਵੱਡਾ ਕਰਕੇ ਲੱਗਿਆ ਹੋਇਆ। ਤੇ ਇਹ ਬਾਈ ਇਹੀ ਕਾਰਨ ਆ ਇਹਦਾ ਵੀ ਗਰਮ ਹੁੰਦਾ ਜਿਹੜਾ। ਆਹ ਦੇਖੋ ਇਹਦੀ ਆਹ ਫਿਰ
ਆਈ ਲੈ ਜੀ ਤਾਂ ਆਈ ਲੈ ਜਾਓ।
ਹੁਣ ਆਹ ਟਰੈਕਟਰ ਦੇ ਦੇਖੋ ਤੁਸੀਂ, ਇਹਦੇ ਦੇਖੋ ਕਿੱਡਾ ਵੱਡਾ ਪੱਖਾ ਹੈਗਾ। ਤੇ ਜਿਹੜੀ ਆਹ ਚੀਜ਼ ਆ ਇਹਦੇ, ਆਹ ਚੀਜ਼ ਇੱਥੋਂ ਸਿੱਧੀ ਆ ਤੇ ਆਹ ਚੀਜ਼ ਇਹਦੇ 2 ਇੰਚੀ ਅੰਦਰ ਨੂੰ ਆ, ਇੱਥੋਂ 2 ਇੰਚੀ ਅੰਦਰ ਨੂੰ ਹੋ ਗਈ ਤਾਂ ਇਹਦਾ ਮਤਲਬ ਵੀ 4 ਇੰਚੀ ਪੱਖੇ ਦਾ ਫਰਕ ਪੈ ਗਿਆ। ਘੱਟੋ ਘੱਟ 3.5 4 ਇੰਚੀ ਪੱਖਾ ਛੋਟਾ ਹੈਗਾ ਦੂਜੇ ਆਮ ਪੱਖਿਆਂ ਨਾਲੋਂ, ਇਹ 4 ਇੰਚੀ ਛੋਟਾ ਪੱਖਾ ਇਹ।
3.5 4 ਇੰਚੀ।
ਤੇ ਇੱਕ ਬਾਈ ਦਾ ਅੱਜ ਵੀ ਫੋਨ ਆਇਆ ਸੀਗਾ, ਤੇ ਉਹ ਬਾਈ ਨੇ ਫੋਨ ਕੀਤਾ ਸੀ ਆਪਾਂ ਨੂੰ ਸਾਲ ਡੇਢ ਸਾਲ ਪਹਿਲਾਂ, ਮੰਨ ਲਓ ਪਿਛਲੀਆਂ ਗਰਮੀਆਂ ਵੇਲੇ। ਉਹ ਕਹਿੰਦਾ ਬਾਈ ਆਪਣਾ ਟਰੈਕਟਰ ਗਰਮ ਹੁੰਦਾ, ਤੇ ਮੈਂ ਕਿਹਾ ਬਾਈ ਦਿਖਾ ਜਾਓ, ਕੋਈ ਗੱਲ ਨਹੀਂ। ਤੇ ਉਹਨਾਂ ਨੇ ਡਰਾਈਵਰ ਭੇਜਿਆ ਸੀ ਵੀ ਬਾਈ ਨੂੰ ਦਿਖਾ ਕੇ ਆ ਟਰੈਕਟਰ, ਤੇ ਉਹਦਾ ਵੀ ਆਪਾਂ ਇਹੀ ਨੁਕਸ ਦੱਸਿਆ ਸੀਗਾ ਉਹਨਾਂ ਨੂੰ ਵੀ ਬਾਈ ਇਹਦਾ ਪੱਖਾ ਛੋਟਾ ਹੈਗਾ ਤੇ ਪੱਖਾ ਤੇ ਸ਼ੀਲਡ ਇਹਦੀ ਚੇਂਜ ਕਰ ਦਿਓ ਤੇ ਗਰਮ ਹੋਣੋਂ ਹਟ ਜੂਗਾ। ਤੇ ਅੱਜ ਬਾਈ ਦੇ ਰਿਸ਼ਤੇਦਾਰ ਨੇ ਕਿਸੇ ਨੇ ਕੰਮ ਕਰਵਾਉਣ ਆਉਣਾ ਸੀਗਾ, ਉਹਨੇ ਫੋਨ ਕੀਤਾ ਬਾਈ ਨੇ, ਕਹਿੰਦਾ ਬਾਈ ਐਂ ਕਰਕੇ ਵੀ ਮੈਂ ਜੰਗੀ ਰਾਣੇ ਪਿੰਡ ਤੋਂ ਬਾਈ ਬੋਲਦਾ, ਉਹ ਜਿਨ੍ਹਾਂ ਦੀ ਤੁਸੀਂ ਪ੍ਰੋਬਲਮ ਹੱਲ ਕੀਤੀ ਸੀਗੀ। ਤੇ ਆਹ ਟਰੈਕਟਰ ਦੀ ਉਹੀ ਸੇਮ ਟੂ ਸੇਮ ਪ੍ਰੋਬਲਮ ਆ। ਬਹੁਤ ਖੁਸ਼ੀ ਹੁੰਦੀ ਆ ਜਦੋਂ ਸਾਨੂੰ ਬੰਦਾ ਫੋਨ ਕਰਕੇ ਕਹਿੰਦਾ ਵੀ ਬਾਈ ਤੁਸੀਂ ਸਾਡਾ ਫੋਨ 'ਤੇ ਹੀ ਸਾਡੀ ਸਮੱਸਿਆ ਦਾ ਹੱਲ ਕਰਤਾ। ਤੇ ਆਹ ਫੋਰਮੈਨ ਆ ਜਿਹੜਾ, ਇਹੋ ਜਿਹੇ ਫੋਰਮੈਨ ਭਾਲੇ ਨਹੀਂ ਥਿਆਉਂਦੇ, ਕਹਿੰਦੇ ਦੀਵਾ ਲੈ ਕੇ ਆਹ ਦੇ ਮੁੰਡਾ ਬੜਾ ਸ਼ੌਕੀਨ, ਤੇ ਉਹ ਮੁੰਡਾ ਪਰਲਾ ਜਿਹੜਾ ਉਹ ਇਦੋਂ ਵੀ ਬੜਾ ਸ਼ੌਕੀਨ ਆ। ਇਹ ਬਾਈ ਆਪਣੇ ਹੈਗੇ ਆ ਮਿੱਤਰ ਖਾਸ ਖਾਸ ਮਿੱਤਰ ਦਾ ਕਰਕੇ ਹੀ ਇਹ ਆਪਣੇ ਨਾਲ ਟਰੈਕਟਰ ਦਾ ਕੰਮ ਆ ਜਿਹੜਾ ਨਾਲ ਲੱਗ ਕੇ ਕਰਵਾ ਰਹੇ ਆ। ਨਹੀਂ ਅਗਲਾ ਚਿੱਟੇ ਲੀੜੇ ਪਾ ਕੇ ਆ ਜਾਂਦਾ ਤੇ ਕੁਰਸੀ ਤੇ ਬਹਿ ਜਾਂਦਾ ਕੂਲਰ ਛੱਡ ਕੇ। ਕਿਉਂ ਬਈ ਫੋਰਮੈਨ?
ਤੇ ਸਰਹੰਦ ਵੀ ਟਰੈਕਟਰ ਜਾ ਕੇ ਆਇਆ। ਤੇ ਜਦੋਂ ਆਪਣੇ ਇਹ ਨਾਲੀ ਚੜ੍ਹੀ ਸੀਗੀ, ਇੱਧਰਲੇ ਪਾਸੇ ਪਾਣੀ ਆਇਆ ਸੀਗਾ, ਤੇ ਉਦੋਂ ਵੀ ਇਹ ਨੀਰੇ ਚਾਰੇ ਦੀ ਸੇਵਾ ਕਰਕੇ ਆਇਆ। ਬੰਦੇ ਕਹਿਣ ਦਾ ਮਤਲਬ ਵੀ ਕੰਮ ਆਉਣ ਵਾਲੇ ਬੰਦੇ ਆ। ਤੇ ਗੁਰਮੁਖੀ ਲਿਪੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਆ। ਦੇਖੋ ਊੜਾ ਆੜਾ ਲਿਖਿਆ ਹੋਇਆ ਆਪਣੇ 35। ਤੇ ਹੁਣ ਇਹਦੀ ਜਿਹੜੀ ਪ੍ਰੋਬਲਮ ਸੀਗੀ,
ਲਿਆ ਬੈਲਟ ਤਾਂ ਚੜਾਈ ਅੱਗੇ।
ਮੇਨ ਪ੍ਰੋਬਲਮ ਇਹੀ ਆ ਵੀ ਜਿਹੜਾ ਪੱਖਾ ਹੈਗਾ ਉਹ ਛੋਟਾ ਲੱਗਿਆ ਹੋਇਆ ਤੇ ਹਵਾ ਉਹ ਪ੍ਰੋਪਰ ਤਰੀਕੇ ਨਾਲ ਇੰਜਣ ਨੂੰ ਦੇ ਨਹੀਂ ਰਿਹਾ, ਜਿਹਦੇ ਕਾਰਨ ਇਹ ਓਵਰਹੀਟ ਹੋ ਰਿਹਾ ਟਰੈਕਟਰ ਵਾਰ-ਵਾਰ। ਤੇ ਹੁਣ ਇਹਦੇ ਪੱਖਾ ਤੇ ਸ਼ਿਲਡ ਆਪਾਂ ਪਾਵਾਂਗੇ ਵੱਡੀ। ਆਹ ਦੇਖੋ, ਜਮੀ ਨਿੱਕੀ ਜੀ ਪੱਖੀ। ਤੇ ਇਹਨੂੰ ਹਟਾਉਣੇ ਆਪਾਂ ਗਰਮ ਹੋਣੋਂ। ਤੇ ਹੋਰ ਵੀ ਕਈ ਭਰਾਵਾਂ ਦੀ ਇਹ ਪ੍ਰੋਬਲਮ ਹੈਗੀ ਆ, ਤੇ ਆਹ ਵੀਡੀਓ ਸ਼ੇਅਰ ਕਰ ਦਿਓ, ਉਹਨਾਂ ਤੱਕ ਪਹੁੰਚ ਸਕੇ, ਉਹ ਆਪਦੀ ਸਮੱਸਿਆ ਦਾ ਹੱਲ ਕਰ ਲੈਣ ਘਰੇ ਬੈਠੇ ਬਿਠਾਏ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨੀ ਨਾ ਭੁੱਲਿਆ ਕਰੋ। ਤੁਹਾਡਾ ਆਪਣਾ MISTRY MEHTE WALA। Contact number 9814737596, 9478237596। ਬਹੁਤ ਬਹੁਤ ਧੰਨਵਾਦ।